ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸ਼੍ਰੀ ਹਜੂਰ ਮਹਾਪੁਰਸ਼ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਦੇ ਅਸ਼ੀਰਵਾਦ ਸਦਕਾ ਸੱਚਖੰਡ ਵਾਸੀ ਸੰਤ ਬਾਬਾ ਮਾਨ ਸਿੰਘ ਜੀ ਪਿਹੋਵਾ ਵਾਲੇ ਅਤੇ ਮੌਜੂਦਾ ਮਹਾਪੁਰਸ਼ ਸੰਤ ਬਾਬਾ ਮੋਹਨ ਸਿੰਘ ਜੀ ਪਿਹੋਵਾ ਵਾਲਿਆਂ ਵੱਲੋਂ ਧੰਨ ਧੰਨ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਚੁੰਨੀ ਰੋਡ, ਪਰਲ ਇਨਕਲੇਵ ਨੇੜੇ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਵਿਖੇ ਸਲਾਨਾ ਗੁਰੂ ਕਾ ਲੰਗਰ ਮਿਤੀ 26, 27 ਅਤੇ 28 ਦਸੰਬਰ 2023 ਨੂੰ ਲਗਾਇਆ ਗਿਆ, ਜਿਸ ਵਿੱਚ ਮੌਜੂਦਾ ਮਹਾਪੁਰਸ਼ ਸੰਤ ਬਾਬਾ ਮੋਹਨ ਸਿੰਘ ਜੀ ਪਿਹੋਵਾ ਵਾਲੇ ਆਪਣੀਆਂ ਤਨ ਮਨ ਧਨ ਨਾਲ ਸੇਵਾਵਾਂ ਨਿਭਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਕੇ ਤੂੰ ਦੇਖ ਲੈ ਸੇਵਾ ਨੂੰ ਮੇਵਾ ਮਿਲਦਾ, ਕਰਕੇ ਤੂੰ ਦੇਖ ਲੈ ਸੇਵਾ ਨੂੰ ਮੇਵਾ ਮਿਲਦਾ। ਕਰਕੇ ਤੂੰ ਦੇਖ ਲੈ ਸੇਵਾ ਨੂੰ ਮੇਵਾ ਮਿਲਦਾ। ਕਰਕੇ ਤੂੰ ਦੇਖ ਲੈ ਸੇਵਾ ਨੂੰ ਮੇਵਾ ਮਿਲਦਾ। ਕਰਕੇ ਕੋਈ ਦੇਖ ਲੋ ਸੇਵਾ ਨੂੰ ਮੇਵਾ, ਕਰਕੇ ਕੋਈ ਦੇਖ ਲੋ ਸੇਵਾ ਨੂੰ ਮੇਵਾ ਮਿਲਦਾ। ਸੇਵਾ ਨੂੰ ਮੇਵਾ ਮਿਲਦਾ, ਸੇਵਾ ਨੂੰ ਮੇਵਾ, ਸੇਵਾ ਨੂੰ ਮੇਵਾ, ਸੇਵਾ ਨੂੰ ਮੇਵਾ ਮਿਲਦਾ। ਸੇਵਾ ਨੂੰ ਮੇਵਾ ਮਿਲਦਾ, ਸੇਵਾ ਨੂੰ ਮੇਵਾ, ਸੇਵਾ ਨੂੰ ਮੇਵਾ ਮਿਲਦਾ, ਕਰਕੇ ਕੋਈ ਦੇਖ ਲੋ ਸੇਵਾ ਨੂੰ ਮੇਵਾ, ਕਰਕੇ ਕੋਈ ਦੇਖ ਲੋ ਸੇਵਾ ਨੂੰ ਮੇਵਾ ਮਿਲਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਂਦਾ। ਜਪੀਏ ਤਾਂ ਦੂਰ ਹੁੰਦੇ, ਸੇਵਾ ਕਰਕੇ ਮਾਣ ਪਾਈਂਦਾ। ਨਾਮ ਜਪੀਏ ਤਾਂ ਦੂਰ ਹੁੰਦੇ, ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈ। ਨਾਮ ਜਪੀਏ ਤਾਂ ਦੂਰ ਹੁੰਦੇ, ਸੇਵਾ ਕਰਕੇ ਮਾਣ ਪਾਈਂਦਾ। ਪਿਆਰੇ ਜੀ ਸੇਵਾ ਕਰਕੇ ਮਾਣ ਪਾਈਂਦਾ, ਪਿਆਰੇ ਜੀ ਸੇਵਾ ਕਰਕੇ ਮਾਣ ਪਾਈਂਦਾ।
ਸੰਗਤੇ ਸੇਵਾ ਕਰਕੇ ਮਾਣ ਪਾਈਂਦਾ, ਸੰਗਤੇ ਸੇਵਾ ਕਰਕੇ ਮਾਣ ਪਾਈਂਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈ। ਨਾਮ ਜਪੀਏ ਤਾਂ ਦੂਰ ਹੁੰਦੇ, ਸੇਵਾ ਕਰਕੇ ਮਾਣ ਪਾਈਂਦਾ। ਭੌਜਲ ਤਰ ਜਾਈਂਦਾ ਸਤਿਗੁਰ ਦੀ ਸੇਵਾ ਕਰਕੇ, ਭੌਜਲ ਤਰ ਜਾਈਂਦਾ ਸਤਿਗੁਰ ਦੀ ਸੇਵਾ ਕਰਕੇ। ਭੌਜਲ ਤਰ ਜਾਈਂਦਾ ਸਤਿਗੁਰ ਦੀ ਸੇਵਾ, ਭੌਜਲ ਤਰ ਜਾਈਂਦਾ ਸਤਿਗੁਰ ਦੀ ਸੇਵਾ ਕਰਕੇ। ਸਤਿਗੁਰ ਦੀ ਸੇਵਾ ਕਰਕੇ, ਸਤਿਗੁਰ ਦੀ ਸੇਵਾ ਕਰਕੇ। ਸਤਿਗੁਰ ਦੀ ਸੇਵਾ ਕਰਕੇ, ਸਤਿਗੁਰ ਦੀ ਸੇਵਾ ਕਰਕੇ।
ਭੌਜਲ ਤਰ ਜਾਈਂਦਾ ਸਤਿਗੁਰ ਦੀ ਸੇਵਾ, ਭੌਜਲ ਤਰ ਜਾਈਂਦਾ ਸਤਿਗੁਰ ਦੀ ਸੇਵਾ ਕਰਕੇ। ਭੌਜਲ ਤਰ ਜਾਈਂਦਾ ਸਤਿਗੁਰ ਦੀ ਸੇਵਾ ਕਰਕੇ, ਭੌਜਲ ਤਰ ਜਾਈਂਦਾ ਸਤਿਗੁਰ ਦੀ ਸੇਵਾ ਕਰਕੇ।
ਵਾਹਿਗੁਰੂ ਜੀ ਫਤਿਹ। ਇਹ ਸ਼ਹੀਦ ਸਿੰਘਾਂ ਦੀ ਧਰਤੀ, ਜਿੱਥੇ ਕਿ ਭਾਈ ਜੋਰਾ ਸਿੰਘ ਅਤੇ ਬਾਬਾ ਫਤਿਹ ਸਿੰਘ, ਬਾਬਾ ਫਤਿਹ ਸਿੰਘ, ਇਹਨਾਂ ਨੇ ਕੌਮ ਨੂੰ ਦੇ ਵਾਸਤੇ, ਧਰਮ ਨੂੰ ਬਚਾਉਣ ਵਾਸਤੇ ਆਪਣਾ ਸ਼ਹੀਦੀ ਜਾਮ ਪੀਆ। ਸੋ ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਮਹਾਰਾਜ ਨੇ, ਨੌਵੇਂ ਪਾਤਸ਼ਾਹ ਨੇ ਧਰਮ ਨੂੰ ਬਚਾਉਣ ਵਾਸਤੇ ਹਿੰਦ ਦੀ ਚਾਦਰ ਦਿੱਲੀ ਵਿੱਚ, ਜੋ ਕਿ ਔਰੰਗਜ਼ੇਬ ਨੇ ਬਹੁਤ ਕਤਲੇਆਮ ਕੀਤਾ। ਸੋ ਗੁਰੂ ਤੇਗ ਬਹਾਦਰ ਮਹਾਰਾਜ ਨੇ ਹਿੰਦੁਸਤਾਨ ਨੂੰ ਦੀ ਧਰਤੀ ਨੂੰ ਦੀ ਇੱਜ਼ਤ ਨੂੰ ਬਚਾਇਆ। ਤੋ ਅੱਜ ਜੇਕਰ ਗੁਰੂ ਤੇਗ ਬਹਾਦਰ ਮਹਾਰਾਜ ਸੀਸ ਨਾ ਦਿੰਦੇ ਤਾਂ ਅੱਜ ਇੱਥੇ ਮੁਸਲਮਾਨਾਂ ਦਾ ਹੀ ਰਾਜ ਹੋਣਾ ਸੀ, ਕਤਲੇਆਮ ਹੋਣਾ ਸੀ। ਸੋ ਉਹਨਾਂ ਦੀ ਦੇਣ ਸਾਰੀ ਦੁਨੀਆ ਨਹੀਂ ਦੇ ਸਕਦੀ। ਸੋ ਸਾਧ ਸੰਗਤ ਜੀ, ਅਸੀਂ ਇੱਥੇ ਸ਼ਹੀਦਾਂ ਦੀ ਧਰਤੀ 'ਤੇ ਬੈਠੇ ਬੋਲ ਰਹੇ ਹਾਂ। ਅੱਜ ਲੱਖਾਂ ਸੰਗਤਾਂ ਇੱਥੇ ਆ ਕੇ ਨਮਸਕਾਰ ਕਰ ਰਹੀਆਂ ਨੇ। ਉਹਨਾਂ ਦੀ ਯਾਦ ਅਸੀਂ ਆਸ ਕਰਦੇ ਹਾਂ ਕਿ ਗੁਰੂ ਮਹਾਰਾਜ, ਦਸਵੇਂ ਪਾਤਸ਼ਾਹ, ਚਾਰੇ ਸਾਹਿਬਜ਼ਾਦੇ ਸਾਰੀਆਂ ਸੰਗਤਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀਸ ਦੇ ਦੇਣਾ, ਧਰਮ ਨਹੀਂ ਛੱਡਣਾ। ਕੰਧਾਂ ਦੇ ਵਿੱਚੋਂ ਲਾਲ ਬੋਲਦੇ, ਦੇ ਦੇਣਾ, ਧਰਮ ਨਹੀਂ ਛੱਡਣਾ। ਕੰਧਾਂ ਵਿੱਚੋਂ ਲਾਲ ਬੋਲਦੇ, ਸੀਸ ਦੇ ਦੇਣਾ, ਧਰਮ ਨਹੀਂ।
ਸੀਸ ਦੇ ਦੇਣਾ, ਧਰਮ ਨਹੀਂ ਛੱਡਣਾ, ਧਰਮ ਨਹੀਂ ਛੱਡਣਾ। ਨੀਹਾਂ ਦੇ ਵਿੱਚੋਂ ਲਾਲ ਬੋਲਦੇ, ਧਰਮ ਦੇ ਦੇਣਾ, ਧਰਮ ਨਹੀਂ ਛੱਡਣਾ। ਨੀਹਾਂ ਦੇ ਵਿੱਚੋਂ ਲਾਲ ਬੋਲਦੇ, ਸੀਸ ਦੇ ਦੇਣਾ, ਧਰਮ ਨਹੀਂ। ਪਿਆਰੇ ਜੀ, ਨੀਹਾਂ ਵਿੱਚੋਂ ਲਾਲ ਬੋਲਦੇ, ਪਿਆਰੇ ਜੀ, ਕੰਧਾਂ ਵਿੱਚੋਂ ਲਾਲ ਬੋਲਦੇ, ਪਿਆਰੇ ਜੀ। ਸੀਸ ਦੇ ਦੇਣਾ, ਧਰਮ ਨਹੀਂ ਛੱਡਣਾ, ਸੀਸ ਦੇ ਦੇਣਾ, ਧਰਮ ਨਹੀਂ ਛੱਡਣਾ, ਸੀਸ ਦੇ ਦੇਣਾ, ਧਰਮ ਨਹੀਂ ਦੇ ਦੇਣਾ, ਧਰਮ ਨਹੀਂ ਛੱਡਣਾ, ਸੀਸ।
ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ।
ਕਰਕੇ ਕੋਈ ਵੇਖ ਲੋ ਸੇਵਾ ਨੂੰ ਮਿਲਦਾ ਮੇਵਾ, ਕਰਕੇ ਕੋਈ ਦੇਖ ਲੋ ਸੇਵਾ ਨੂੰ ਮਿਲਦਾ ਮੇਵਾ।
ਕਰਕੇ ਕੋਈ ਦੇਖ ਲੋ ਸੇਵਾ ਨੂੰ ਮਿਲਦਾ ਮੇਵਾ, ਕਰਕੇ ਕੋਈ ਦੇਖ ਲੋ ਸੇਵਾ ਨੂੰ ਮਿਲਦਾ ਮੇਵਾ।
ਕਰਕੇ ਕੋਈ ਦੇਖ ਲੋ ਸੇਵਾ ਨੂੰ ਮਿਲਦਾ ਮੇਵਾ, ਕਰਕੇ ਕੋਈ ਵੇਖ ਲੋ ਸੇਵਾ ਨੂੰ ਮਿਲਦਾ ਮੇਵਾ।
ਕਰਕੇ ਕੋਈ ਦੇਖ ਲੋ ਸੇਵਾ ਨੂੰ ਮਿਲਦਾ ਮੇਵਾ, ਕਰਕੇ ਕੋਈ ਦੇਖ ਲੋ ਸੇਵਾ ਨੂੰ ਮਿਲਦਾ ਮੇਵਾ।
ਇਹ ਸਾਰੀ ਕਾਇਮ ਆ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਜੀ, ਰਾੜਾ ਸਾਹਿਬ ਵਾਲੇ ਬਾਬਾ ਜੀ, ਜਿਨ੍ਹਾਂ ਦੀ ਕਿਰਪਾ ਤੇ ਮਿਹਰ ਦਾ ਸਦਕਾ, ਜਿਨ੍ਹਾਂ ਨੇ ਬਚਨ ਕੀਤਾ ਸੀ ਕਿ ਜਾਓ ਪੇਵੇ ਧਰਤੀ ਜਾ ਕੇ, ਸੰਤ ਬਾਬਾ ਮਾਨ ਸਿੰਘ ਨੂੰ ਕਿਹਾ ਸੀ। ਇੱਕੋ ਦਿਨ ਹੀ ਸੀ ਸੰਤ ਮਹਾਰਾਜ ਦੇ ਚਰਨਾਂ ਵਿੱਚ ਅਸੀਂ ਗਏ ਸੀ। ਕਦੇ ਭਾਈ ਤੈਂ ਸੰਗਤਾਂ ਨੂੰ ਉਪਦੇਸ਼ ਦੇਣਾ ਹੈ, ਅੰਮ੍ਰਿਤ ਛਕਾਉਣਾ ਹੈ, ਟੁੱਟੀਆਂ ਰੂਹਾਂ ਨੂੰ ਰੱਬ ਨਾਲ ਜੋੜਨਾ ਹੈ। ਸੋ ਸੰਤ ਬਾਬਾ ਮਾਨ ਸਿੰਘ ਜੀ ਨੇ ਲੱਖਾਂ ਪ੍ਰਾਣੀਆਂ ਨੂੰ ਰੱਬ ਨਾਲ ਜੋੜਿਆ, ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਦੀ ਦਾਤ ਦੇ ਕੇ ਵਾਹਿਗੁਰੂ ਵਾਹਿਗੁਰੂ ਦੇ ਸਿਮਰਨ ਵਿੱਚ ਜੋੜਿਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੰਤ ਬਾਬਾ ਮਾਨ ਸਿੰਘ ਜੀ ਆਪਣੀ ਔਧ ਪੂਰੀ ਕਰਕੇ ਸੱਚਖੰਡ ਚਲੇ ਗਏ ਨੇ। ਸਾਨੂੰ ਮਹਾਂਪੁਰਖਾਂ ਨੇ ਕਿਹਾ ਸੀ ਕਿ ਤੁਸੀਂ ਜਾ ਕੇ ਪੇਵੇ ਧਰਤੀ ਜਾ ਕੇ ਲੰਗਰ ਚਲਾਉਣੇ ਹਨ, ਅਸਥਾਨ ਤਿਆਰ ਕਰਨੇ ਹਨ, ਹਰ ਜਿੱਥੇ ਜਿੱਥੇ ਵੀ ਲੰਗਰ ਹੋਵੇ ਉੱਥੇ ਲੰਗਰ ਚਲਾਉਣੇ ਹਨ। ਸੋ ਸੰਤ ਮਹਾਰਾਜ ਕਿਰਪਾ ਦੇ ਨਾਲ ਉੜੀਸਾ ਵਿੱਚ ਸਾਈਕਲੋਨ ਆਇਆ, ਉੱਥੇ ਮਹਾਂਪੁਰਖਾਂ ਨੇ ਜੋ ਹੁਕਮ ਸੀ ਉਹਦੇ ਮੁਤਾਬਕ ਲੰਗਰ ਲੱਗਿਆ। ਗੁਜਰਾਤ ਵਿੱਚ ਭੂਕੰਪ ਆਇਆ, ਉੱਥੇ ਵੀ 2 ਮਹੀਨੇ ਲੰਗਰ ਲੱਗਿਆ। ਰਾਜਸਥਾਨ ਵਿੱਚ ਭੁੱਖਮਰੀ ਸੀ, ਉੱਥੇ ਵੀ 2 ਮਹੀਨੇ ਲੰਗਰ ਲੱਗਿਆ। ਨੇਪਾਲ ਦੇ ਵਿੱਚ ਬਹੁਤ ਵੱਡਾ ਅਰਥ ਹੋਇਆ ਸੀ, ਉੱਥੇ ਭੂਚਾਲ ਆਇਆ ਸੀ, ਉੱਥੇ ਵੀ 15-20 ਦਿਨ ਲੰਗਰ ਚੱਲਿਆ। ਬਾਰਡਰਾਂ ਦੇ ਉੱਪਰ ਵੀ ਲੰਗਰ ਚੱਲਿਆ। ਜਿੱਥੇ ਜਿੱਥੇ ਵੀ ਹੁਕਮ ਹੋਇਆ ਜਾਂ ਕਿ ਆਫਤ ਆਈ, ਉੱਥੇ ਲੰਗਰ ਆਇਆ। ਜੋ ਕਿ ਮਹਾਂਪੁਰਖਾਂ ਨੇ ਸਾਨੂੰ ਬਚਨ ਕੀਤਾ ਸੀ, ਅੱਜ ਵੀ ਅਸੀਂ ਰੋਪੜ ਵਿਖੇ ਬਹੁਤ ਵੱਡਾ ਦਰਬਾਰ ਸਾਹਿਬ 18 ਸਤੰਬਰ ਨੂੰ ਚਾਲੂ ਕੀਤਾ ਸੀ, ਜਿਹਦਾ ਕਿ ਲੈਂਟਰ 10 ਜਨਵਰੀ ਨੂੰ ਪੈ ਰਿਹਾ ਹੈ। ਸੋ ਰੋਪੜ ਦਾ ਜਿਹੜਾ ਦਰਬਾਰ ਸਾਹਿਬ ਹੈ, ਉਹ ਵੀ 1-1.5 ਸਾਲ ਦੇ ਅੰਦਰ ਅੰਦਰ ਤਿਆਰ ਹੋ ਜਾਏਗਾ। ਜਲੰਧਰ ਵਿੱਚ ਵੀ ਧੀਨਾ ਵਿਖੇ, ਜੋ ਕਿ ਪੁੱਲੀਵਾਲ ਦੇ ਕੋਲੇ ਪੈਂਦਾ ਹੈ, ਉੱਥੇ ਵੀ ਆਸ਼ਰਮ ਹੈ ਸੰਤ ਬਾਬਾ ਈਸ਼ਰ ਮਹਾਰਾਜ ਦਾ। ਉੱਥੇ ਵੀ ਅਸੀਂ ਅਗਲੇ ਮਹੀਨੇ ਦੀ 25 ਜਨਵਰੀ ਨੂੰ ਉੱਥੇ ਦਰਬਾਰ ਸਾਹਿਬ ਦੀ ਨੀਂਹ ਰੱਖ ਰਹੇ ਹਾਂ।
ਸੋ ਜਿੰਨੀਆਂ ਵੀ ਸੰਗਤਾਂ ਨੇ 25 ਤਰੀਕ ਨੂੰ ਉੱਥੇ ਪਹੁੰਚਣ, ਆ ਕੇ ਉੱਥੇ ਨੀਂਹ ਰੱਖਣ, ਤਾਂ ਕਿ ਉਹ ਵੀ ਹੁੰਮ ਹੁਮਾ ਕੇ ਸਾਲ ਡੇਢ ਸਾਲ ਵਿੱਚ ਉੱਥੇ ਦਾ ਦਰਬਾਰ ਸਾਹਿਬ ਵੀ ਤਿਆਰ ਹੋ ਜੇ। ਕਿਉਂਕਿ ਮਹਾਂਪੁਰਖ ਸੰਤ ਬਾਬਾ ਮਾਨ ਸਿੰਘ ਨੇ ਇਹ ਉਦੇਸ਼ ਸੀਗਾ ਕਿ ਅਸੀਂ ਰੋਪੜ ਵਿਖੇ ਵੀ ਦਰਬਾਰ ਸਾਹਿਬ ਤਿਆਰ ਕਰਨਾ ਹੈ ਅਤੇ ਜਲੰਧਰ ਵਿਖੇ ਵੀ ਤਿਆਰ ਕਰਨਾ ਹੈ। ਕੋ ਮਹਾਰਾਜ ਦੀ ਜੋ ਐਸਾ ਹੀ ਪਾਉਂਦਾ ਸੀ, ਉਹਨਾਂ ਦਾ ਸਮਾਂ ਨੇੜੇ ਆ ਗਿਆ, ਇਸ ਕਰਕੇ ਉਹਨਾਂ ਨੂੰ ਜਾਣਾ ਪਿਆ। ਪਰ ਜੋ ਉਹਨਾਂ ਦਾ ਹੁਕਮ ਸੀ ਉਹ ਅਸੀਂ ਜੋ ਵੀ ਹੈ ਪੂਰਾ ਕਰਾਂਗੇ, ਕਿਉਂਕਿ ਇਸ ਦਰਬਾਰ ਸਾਹਿਬ ਦਾ ਲੈਂਟਰ ਪੈ ਰਿਹਾ ਹੈ। ਇਹਨੂੰ ਵੀ ਆਲੀਸ਼ਾਨ ਬਹੁਤ ਵਧੀਆ ਦਰਬਾਰ ਸਾਹਿਬ ਬਣੇਗਾ ਰੋਪੜ, ਔਰ ਬਹੁਤ ਹੀ ਵਧੀਆ ਦਰਬਾਰ ਸਾਹਿਬ ਬਣੇਗਾ ਜਲੰਧਰ। ਸੋ ਸਾਜਨ ਵਾਹਿਗੁਰੂ ਦਾ ਜਾਪ ਕਰਿਆ ਕਰੋ। ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ,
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 ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ।
ਸਤਿਨਾਮ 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 ਜੀ, ਸਤਿਨਾਮ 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 ਜੀ,
ਸਤਿਨਾਮ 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 ਜੀ, ਸਤਿਨਾਮ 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 ਜੀ,
ਸਤਿਨਾਮ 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 ਜੀ, ਸਤਿਨਾਮ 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 ਜੀ,
ਸਤਿਨਾਮ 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 ਜੀ, ਸਤਿਨਾਮ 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 ਜੀ।
ਸੋ ਸਾਧ ਸੰਗਤ ਜੀ, ਅੱਜ ਸ਼ਹੀਦੀ ਜੋੜ ਮੇਲੇ 'ਤੇ ਲੱਖਾਂ ਸੰਗਤਾਂ ਆ ਕੇ ਆਪਣਾ ਭਲਾ ਕਰਵਾ ਰਹੇ ਹਨ। ਗੁਰੂ ਮਹਾਰਾਜ, ਗੁਰੂ ਨਾਨਕ ਦੇਵ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ, ਚਾਰੇ ਸਾਹਿਬਜ਼ਾਦੇ ਸਾਰੀਆਂ ਸੰਗਤਾਂ ਦੇ ਮਿਹਰ ਭਰੇ ਹੱਥ ਰੱਖਣ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਦੇਣਾ ਧਰਮ ਨਹੀਂ ਛੱਡਣਾ। ਸੀਸ ਦੇ ਦੇਣਾ ਧਰਮ ਨਹੀਂ ਛੱਡਣਾ, ਦੇ ਦੇਣਾ ਧਰਮ ਨਹੀਂ ਛੱਡਣਾ।
ਦੇ ਦੇਣਾ ਧਰਮ ਨਹੀਂ, ਕੰਧਾਂ ਵਿੱਚੋਂ ਲਾਲ ਬੋਲਦੇ ਜੀ ਸੀਸ ਦੇ ਦੇਣਾ ਧਰਮ ਨਹੀਂ, ਕੰਧਾਂ ਵਿੱਚੋਂ ਲਾਲ ਬੋਲਦੇ।